ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to ਤੁਹਾਡਾ Sohal family vlog ਤੇ। ਬਾਕੀ ਭੈਣੋ ਭਰਾਵੋ, ਸਭ ਤੋਂ ਪਹਿਲਾਂ ਸਾਰਿਆਂ ਦਾ ਕੀ ਹਾਲ ਚਾਲ ਆ? ਮੈਂ ਹਾਲ ਚਾਲ ਪੁੱਛਦੀ ਸਾਰਿਆਂ ਦਾ। ਬਾਕੀ ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਆ ਕਿ ਮੈਨੂੰ ਜਿਹੜੀ ਮੈਂ ਕੱਲ੍ਹ ਵੀਡੀਓ ਪਾਈ ਸੀ, ਉਹਦੇ ਤੇ ਮੈਨੂੰ ਦੋ ਕਮੈਂਟ ਆਏ ਆ। ਮੈਂ ਬਹੁਤ ਜ਼ਿਆਦਾ ਖੁਸ਼ ਹੋਈ ਆ ਕਿਉਂਕਿ ਜਦੋਂ ਦੀ ਅਸੀਂ ਵੀਡੀਓ ਪਾਉਂਦੇ, ਕਿਸੇ ਨੇ ਕਦੀ ਵੀ ਕੋਈ ਕਮੈਂਟ ਨਹੀਂ ਸੀ ਕੀਤਾ। ਤਾਂ ਦੋ ਕਮੈਂਟ ਆਏ। ਮੈਂ ਆਪਣੇ ਭੈਣਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤੇ। ਬਾਕੀ ਇੱਦਾਂ ਹੀ ਤੁਸੀਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ ਭੈਣ ਭਰਾਵੋ, ਮੈਨੂੰ ਦੋ ਜਣਿਆਂ ਨੇ ਕਮੈਂਟ ਕੀਤਾ, ਮੈਂ ਬਹੁਤ ਜ਼ਿਆਦਾ ਖੁਸ਼ ਹੋਈ। ਇਹ ਅੰਤਪਾਲ ਕੌਰ ਨੇ ਤਾਂ ਸ਼ਾਮ ਸਿੰਘ ਨੇ। ਬਾਕੀ ਕੋਈ ਗੱਲ ਨਹੀਂ, ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੀ ਕਿੱਥੇ ਗਲਤੀ ਆ, ਕਿੱਦਾਂ ਦੀ ਵੀਡੀਓ ਬਣਾਇਆ ਕਰੀਏ, ਆਪਾਂ ਉੱਦਾਂ ਦੀ ਬਣਾ ਲਿਆ ਕਰਾਂਗੇ। ਬਾਕੀ ਜੰਨਤ ਗਈ ਆ ਸਕੂਲ, ਇਹ ਵੀ ਕੰਮ ਤੇ ਚੱਲ ਗਏ ਆ। ਹੁਣ ਮੈਂ ਘਰ ਦਾ ਕੰਮ ਕੁਮ ਕਰਕੇ ਤੇ ਫਿਰ ਮੈਂ ਜਾਣਾ ਜੰਨਤ ਨੂੰ ਸਕੂਲੋਂ ਲੈਣ ਵਾਸਤੇ, ਫਿਰ ਮੈਂ ਤੁਹਾਨੂੰ ਉਦੋਂ ਮਿਲਦੀ ਆ। ਹਾਂਜੀ, ਹੁਣ ਮੈਂ ਚੱਲੀ ਜੰਨਤ ਨੂੰ ਸਕੂਲੋਂ ਲੈਣ ਵਾਸਤੇ, ਸਕੂਲ ਜਾ ਕੇ ਮਿਲਦੇ ਆ ਉਹਦੇ। ਜੀ, ਹੁਣ ਮੈਂ ਬਹਿ ਗਈ ਸੀ, ਟਰਾਈਸਾਈਕਲ ਮਿਲ ਗਿਆ ਸੀ। ਮੈਂ ਕਿਹਾ ਟਰਾਈਸਾਈਕਲ 'ਚ ਚੱਲ ਜਾਂਦੀ, ਤੁਰ ਕੇ ਕੀ ਜਾਣਾ ਵਾ, ਬਾਹਰ ਧੁੱਪ ਬਹੁਤ ਲੱਗੀ ਆ। ਉੱਦਾਂ ਤਾਂ ਸਕੂਲ ਲਾਗੇ ਹੀ ਆ ਇਹਦਾ, ਪਰ ਫਿਰ ਵੀ ਗਰਮੀ ਜਿਹੀ ਲੱਗਦੀ ਸੀ। ਮੈਂ ਕਿਹਾ ਚੱਲ, ਮੈਂ ਕਿਹਾ ਅੱਜ ਤੁਹਾਨੂੰ ਦਿਖਾਉਂਦੀ ਆ ਮੈਂ। ਬਾਕੀ 5-7 ਮਿੰਟ ਲੱਗਦੇ ਇਹਦੇ ਸਕੂਲ ਜਾਂਦੇ। ਉਹ ਜਿਹੜੇ ਅੱਗੇ ਜਾਂਦੇ ਪਏ ਨਾ ਗ੍ਰੀਨ ਜਿਹਾ, ਏਡੇ ਕੁ ਹੁੰਦੇ ਟਰਾਈਸਾਈਕਲ, ਇਹਦੇ ਵਿੱਚ ਮਸਾਂ ਦੋ ਜਾਣੇ ਬਹਿੰਦੇ ਆ। ਪਹੁੰਚ ਗਈ ਮੈਂ ਜੰਨਤ ਦੇ ਸਕੂਲ। ਸਕੂਲ ਆ ਗਿਆ। ਪਹੁੰਚ ਗਈ ਮੈਂ ਸਕੂਲ ਜੰਨਤ ਦੇ। Kuya Jannatdeep, grade 5. ਇਸ ਟਾਈਮ ਤੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਸਾਰੇ ਹਾਫ ਟਾਈਮ ਤੇ ਬੱਚਿਆਂ ਨੂੰ ਲੈਣ ਵਾਸਤੇ ਆਉਂਦੇ ਆ। ਆ ਗਈ ਜੰਨਤ, ਆ ਗਈ ਜੰਨਤ। ਹੁਣ ਆਪਾਂ ਚੱਲੇ, ਟਰਾਈਸਾਈਕਲ ਲਵਾਂਗੇ। ਤਾਂ ਬੈਗ ਲੈ ਲਾ। ਆ ਲੈ।
ਹਾਈ ਗਾਇਸ, ਟਰਾਈਸਾਈਕਲ ਮਿਲ ਗਿਆ, ਧੁੱਪ ਬਹੁਤ ਆ। ਹੁਣ ਅਸੀਂ ਬਹਿਣ ਲੱਗੇ ਆਂ, ਘਰ ਜਾ ਕੇ ਮਿਲਦੇ ਆਂ ਅਸੀਂ ਤੁਹਾਨੂੰ।
ਹਾਂਜੀ, ਹੁਣ ਅਸੀਂ ਆ ਗਏ ਘਰ। ਹੁਣ ਇਹਨੂੰ ਖਾਣਾ ਦਾਣਾ ਪਹਿਲਾਂ ਦਈਏ, ਬਾਅਦ ਵਿੱਚ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ।
ਹਾਂਜੀ ਹਾਂਜੀ ਫਰੈਂਡ, ਮੈਂ ਜੰਨਤ ਨੂੰ ਸਕੂਲੋਂ ਉਦੋਂ ਛੱਡ ਕੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਰੋਟੀ ਰੂਟੀ ਬਣਾਉਣ ਲੱਗ ਗਈ, ਬਿਜੀ ਹੋ ਗਈ। ਫਿਰ ਜੰਨਤ ਅੱਜ ਸਕੂਲੋਂ ਵੀ ਲੇਟ ਆਈ, ਰੋਟੀ ਰੂਟੀ ਖਾਣ ਤੇ ਬਾਅਦ ਵਿੱਚ ਫਿਰ ਮੇਰਾ ਟਾਈਮ ਨਹੀਂ ਲੱਗਾ। ਤਾਂ ਚਲੋ ਹੁਣ ਅੱਜ ਤੁਸੀਂ ਦੱਸਿਓ ਤੁਹਾਨੂੰ ਮੇਰਾ ਡੇਲੀ ਵਲੌਗ ਕਿੱਦਾਂ ਦਾ ਲੱਗਾ, ਨਾਲੇ ਦੱਸ ਦਿਓ ਵੀ ਕਿੱਦਾਂ ਦਾ ਵਲੌਗ ਬਣਾਇਆ ਕਰੀਏ। ਬਾਕੀ ਮੇਰੇ ਤੋਂ ਜਿੱਦਾਂ ਦਾ ਬਣਿਆ ਮੈਂ ਬਣਾ ਤਾ, ਪਰ ਪਲੀਜ਼ ਮੇਰੀ ਇਹੀ ਹੱਥ ਜੋੜ ਕੇ ਰਿਕੁਐਸਟ ਆ ਵੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀ ਕਿੱਥੇ ਸਾਡੀ ਗਲਤੀ ਆ। ਫਿਰ ਬੰਦਾ ਆਪਣੀ ਗਲਤੀ ਨੂੰ ਦੇਖਦਾ ਵਾ ਭਈ ਮੇਰੇ ਭੈਣਾਂ ਭਰਾਵਾਂ ਨੂੰ ਕਿੱਦਾਂ ਦੇ ਪਸੰਦ ਆ ਤੇ ਬੰਦਾ ਉੱਦਾਂ ਦੇ ਬਣਾਉਂਦਾ। ਬਾਕੀ ਜੇ ਤੁਸੀਂ ਗਲਤੀ ਵੀ ਕੱਢੋਗੇ, ਮੈਨੂੰ ਕੋਈ ਗੁੱਸਾ ਨਹੀਂ ਆ ਕਿਸੇ ਤੇ ਵੀ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।